ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ Gurmit Singh, ਪਿੰਡ ਆਪਣਾ ਧਧਾਣਾ ਹੈ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੇ ਅੱਜ ਹੋਈ ਆ ਤਰੀਕ ਛੱਬੀ ਜੂਨ ਤੇ ਗਿਆਰਾਂ ਤੋਂ ਵੱਜ ਗਏ ਹੋਣੇ ਆ ਜਾਂ ਆਪਾਂ ਖੇਤ ਆਏ ਹਾਂ ਪੱਠੇ ਲੈਣ ਤੇ ਪੱਠੇ ਆਪਾਂ ਲੈ ਗਏ ਹਾਂ। ਤੇ ਕਿਹੜਾ ਮੀਂਹ ਬੰਦ ਆਈ ਪੈ ਤੁਸੀਂ ਆਹ ਵੇਖ ਲਓ, ਸਾਰੇ ਚਾਰੇ ਪਾਸੇ ਝੋਨਾ ਵੇਲਾ ਡੁੱਬਾ ਪਿਆ ਵਾ। ਤੁਸੀਂ ਆਹ ਵੇਖ ਲਓ, ਜਿੱਦਾਂ ਉਹ ਆਪਣੀ ਬਾਈਕ ਜਿੱਥੇ ਦਾ ਬਾਈਕ ਜਾਣ ਡਿਆ ਆਉਣ ਡਿਆ ਨਾ, ਉਹ ਕਿਸੇ ਕਿਸੇ ਚੱਕ ਜਾਂਦੀ ਆ। ਔਰ ਚੌਂਕ ਤੱਕ ਸਾਰਾ ਝੋਨਾ ਡੁੱਬਾ ਪਿਆ ਤੇ ਆਪਣੀਆਂ ਮੋਟਰ ਲੱਦੀ ਤਰੇਕ ਤੇ ਆਮ ਬਾਈ। ਤੇ ਬਾਕੀ ਆ ਵੇਖ ਲਓ ਪੈਲੀ ਦਾ ਹਾਲ। ਬਸ ਤਿੰਨ ਘੰਟੇ ਮੀਂਹ ਵਰਿਆ, ਚਾਰੇ ਬੰਨੇ ਪਾਣੀ ਪਾਣੀ ਹੋ ਗਿਆ। ਬਾਕੀ ਤੁਸੀਂ ਵੇਖ ਲਓ, ਪਰ ਮੀਂਹ ਇੰਨਾ ਪਿਆ ਵਾ ਤੇ ਪਿੱਛੋਂ ਸਾਰਾ ਪਾਣੀ ਆ ਗਿਆ, ਉਹ ਨਾਲ ਨਾਲ ਦੇ ਲਾਗੇ ਪੈ ਗਈਆਂ ਨੇ ਤੇ ਪਿੰਡ ਜਿਹੜਾ ਠੀਕ ਆਪਣਾ ਪਿੰਡ ਸਾਰਾ ਪਾਣੀ ਇੱਧਰ ਆ ਜਾਣਾ, ਕਿਉਂਕਿ ਆਪਣੀ ਪੈਲੀ ਦੇ ਹੀ ਸੜਕ ਦੇ ਨਾਲ ਲੱਗਦੀ ਹੈ ਸਾਰੀ ਘੇਰੇ ਘੇਰੇ। ਇੱਧਰ ਕੋਈ ਪੋਰਾ ਨਹੀਂ ਹੈਗਾ ਨਾ ਇਹ ਕਾਲੀ ਪੋਰਾ ਹੁੰਦਾ ਨਾ ਸਾਡਾ ਸੜਕ ਉਹਨਾਂ ਤੋਂ ਪਹਿਲਾਂ ਪੋਰਾ ਪਾਉਣਾ ਸੀ ਤੇ ਇਹਨਾਂ ਨੇ ਪੋਰਾ ਪਾਇਆ ਨਹੀਂ, ਹੁਣ ਹੁਣ ਅਗਲਾ ਪੋਰਾ ਨਹੀਂ ਪਾਉਣ ਦਿੰਦੇ। ਤੇ ਬਾਕੀ ਆ ਤੁਸੀਂ ਦੇਖ ਲਓ, ਪਾਣੀ ਸਾਰਾ ਇੱਧਰ ਨੂੰ ਜਾਣ ਡਿਆ ਵਾ। ਆਹ ਵੇਖ ਲਓ, ਇੱਥੋਂ ਪੈਲੀ ਤੋਂ ਟੱਪ ਟੱਪਦੇ ਪਾਣੀ ਆਈ ਜਾਣ ਡਿਆ। ਤੁਸੀਂ ਵੇਖ ਲਓ, ਤੁਹਾਡੇ ਸਾਹਮਣੇ ਦਿਖਣ ਡਿਆ ਨਾ। ਹੁਣ ਪਾਣੀ ਘੱਟ ਜਿਹਾ ਵਾ, ਅੱਗੇ ਵਾਲਾ ਪਾਣੀ ਆ ਉਹ ਤੇ ਜਾਂਦਾ ਸੀ ਤੀਹ ਚਾਲੀ ਫੁੱਟ ਤੱਕ ਜਦੋਂ ਬੰਨ੍ਹਦੇ ਬਾਈ ਰੋਡ ਦੀ। ਤੇ ਹੁਣ ਆਹ ਪੈਲੀ ਭਰਦੀ ਨਾ ਜ਼ਿਆਦੀ। ਤੇ ਬਾਕੀ ਇੱਧਰ ਤੁਸੀਂ ਵੇਖ ਲਓ, ਝੋਨਾ ਤੇ ਇਹਦਾ ਹਿਸਾਬ ਦਾ ਹੀ ਆ। ਤੇ ਆ ਆਪਣਾ ਪਿੰਡ ਆ ਧਧਾਣਾ, ਇਹ ਗੁਰਦੁਆਰਾ ਧੰਨ ਧੰਨ ਬਾਬਾ ਜੱਤਾ ਜੀ। ਤੇ ਇੱਧਰ ਆ ਚਹੀੜ ਪਿੰਡ ਵਾ, ਇਹ ਗੁਰਦੁਆਰਾ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਤੇ ਇੱਧਰ ਘਰਾਲਾ ਪਿੰਡ ਪੈਂਦਾ, ਘਰਾਲਾ ਘਰਾਲਾ ਇੱਥੋਂ ਹੈਗਾ ਇਹਦਾ ਦੋ ਤਿੰਨ ਕਿਲੋਮੀਟਰ। ਤੇ ਆਪਾਂ ਹੁਣ ਤੈਨੂੰ ਲੈ ਜਾਂਦੇ ਹਾਂ ਉੱਤਰ ਕੇ, ਇੱਕ ਆਪਾਂ ਦਿਖਾ ਆਉਂਦੇ ਹਾਂ ਕਿੰਨਾ ਪਾਣੀ ਭਰਾ ਪਿਆ ਵਾ। ਤੇ ਆਪਾਂ ਬਾਈਕ ਇੱਥੇ ਜਮ੍ਹਾਂ ਕੀਤਾ ਸੀ, ਮੈਂ ਤੇ ਅੱਗੇ ਗਾਂਹ ਜਾਣਾ ਨਹੀਂ ਬਾਈਕ ਤੇ ਚੱਪਲਾਂ ਇੱਥੇ ਲਾ ਤੀਆਂ ਸੀ ਆਪਾਂ। ਤੇ ਥੋੜ੍ਹੀ ਜਿਹੀ ਆਪਾਂ ਸਬਜ਼ੀ ਤੋੜ ਲਈ, ਆਪਾਂ ਸਬਜ਼ੀ ਤੋੜ ਲਈਏ ਗਏ। ਹੁਣ ਮੈਨੂੰ ਲੱਗਦਾ ਸਬਜ਼ੀ ਖਰਾਬ ਹੋ ਜਾਣੀ ਆ ਕਿਉਂਕਿ ਪਾਣੀ 'ਚ ਡੁੱਬਦੀ ਆ ਸਾਰੀ। ਇੰਨਾ ਪਾਣੀ, ਇੰਨਾ ਪਾਣੀ ਬਣ ਗਿਆ, ਪਾਣੀ 'ਚ ਪੱਠੇ ਬੰਦੇ ਨੇ ਪੈਣ ਤੇ ਮੁੱਕੇ।
ਮੇਰਾ ਪਾਣੀ ਆ ਕਿ ਮੀਂਹ ਪਹਿਲੋਂ ਆ ਜਾਣਾ। ਅੱਜ ਹੋਈ ਆ ਛੱਬੀ, ਇਦਾਂ ਜੁਲਾਈ ਮਹੀਨੇ ਚ ਆਉਂਦਾ ਹੁੰਦਾ ਇੱਦਾਂ। ਜੇ ਦਸ ਦਿਨ ਖਲੋ ਨਾ ਨਾ ਇਹ ਝੋਨੇ ਨੇ ਬੂਟਾ ਮਾਰ ਜਾਣਾ ਸੀ, ਬੂਟਾ ਫੜ ਲੈਣਾ ਸੀ ਇੱਦਾਂ। ਹੁਣ ਆਪਾਂ ਤੁਹਾਨੂੰ ਮੋਟਾਂ ਤੇ ਲੈ ਜਾਣਦੇ ਹਾਂ। ਬਾਕੀ ਆ ਦੇ ਵੇਖ ਲਓ, ਆ ਪੱਤੇ ਹੀ ਡੁੱਬੇ ਪਏ ਸਾਰੇ। ਇੱਧਰ ਝੋਨਾ ਉੱਚੀ ਹੈ ਨਾ ਪੈਲੀ ਸਾ ਸੜਕ ਦੇ ਨਾਲ ਲੱਦ ਦਿੱਤੀ ਹੈ ਤੇ ਅੱਧਾ ਆਪਣੇ ਬੰਨੇ ਸੜਕ ਵਾ। ਹੁਣ ਦੇਖੋ, ਚਾਰੇ ਪਾਸੇ ਪਾਣੀ ਪਾਣੀ ਹੋ ਗਿਆ। ਬੂਟਾ ਲੱਗ ਗਿਆ, ਮਾੜੇ ਮੋਟੇ ਪੱਤੇ ਦਿੱਤੇ ਆ। ਵੇਖ ਲਓ, ਆ ਸੜਕ ਪੈਂਦੀ ਕਿਸੇ ਕਿਸੇ ਕੋਈ ਪੂਰੀ ਨਹੀਂ ਹੈਗੀ। ਅੱਛਾ, ਇਹ ਆ ਸੜਕ ਸ਼ਹੀਦਾਂ ਨੂੰ ਜਾਂਦੀ ਆ, ਸ਼ਹੀਦਾਂ ਨੂੰ। ਆਹ ਸ਼ਹੀਦ ਪੈਂਦਾ ਨਾ। ਬਾਕੀ ਆ ਵੇਖ ਲਓ, ਉਹ ਅਗਲੀ ਉੱਚੀ ਆ ਪੈਲੀ, ਪੈਲੀ ਉੱਚੀ ਆ ਜ਼ਿਆਦੀ। ਇੱਥੋਂ ਦਾ ਲੱਗਦੀ ਪੈਲੀ ਆਪਣੀ। ਆ ਜਿੱਥੇ ਆ ਆਪਣੇ ਚਾਚੇ ਦੀ ਪੈਲੀ ਨਾ, ਗੁਆਂਢੀ ਦੀ, ਆ ਕਿ ਜਿੱਥੋਂ ਦਾ ਝੋਨਾ ਨਾ ਕੋਈ ਕੋਈ ਅੱਗੋਂ ਐਂ ਹੋ ਜਾਂਦੀ ਆ ਵੱਟ। ਤੇ ਆ ਸਾਰਾ ਚਫੈਦਾ, ਉਹ ਚਫੈਦੇ ਵਾਲੀ ਪੈਲੀ ਆਪਣੀ, ਉੱਥੇ ਆਪਾਂ ਬਾਗਪਤੀ ਲਾਉਣੀ ਸੀ। ਤੇ ਆ ਵੇਖ ਲਓ ਝੋਨਾ, ਝੋਨਾ ਤਾਂ ਦਿਖਦਾ ਨਹੀਂ ਆ, ਝੋਨਾ ਤਾਂ ਲੱਦਾ ਵਾ। ਬਹੁਤ ਜ਼ਿਆਦਾ ਪਾਣੀ, ਇਹ ਤੋਂ ਪਤਾ ਲੱਗਦਾ ਪਾਣੀ ਇੰਨਾ ਨਹੀਂ ਆ। ਵੇਖ ਲੈ ਪਿੱਛੇ ਦਿੱਦਾ ਨਾ ਪਾਣੀ, ਮੀਂਹ ਇੰਨਾ ਨਹੀਂ ਪਿਆ, ਪਿੱਛੋਂ ਆ ਗਿਆ ਸਾਰਾ ਪਾਣੀ। ਆ ਵੇਖ ਲੈ। ਚਲੋ ਫਿਰ ਚੱਲੀਏ। ਓਕੇ ਫਿਰ। ਤੇ ਕਮੈਂਟ ਕਰ ਜ਼ਰੂਰ ਦੱਸਣਾ ਕਿੱਥੇ ਕਿੱਥੇ ਮੀਂਹ ਵਰਿਆ। ਤੇ ਆਪਣਾ ਵੀ ਸਾਰੇ ਬੰਨੇ ਪਾਣੀ ਨਾਲ ਝੋਨਾ ਹੀ ਡੁੱਬ ਗਿਆ ਮੀਂਹ ਤੇ ਪਾਣੀ 'ਚ ਹੀ। ਤੁਸੀਂ ਵੇਖ ਹੀ ਜਾਂਦੇ ਹੋ। ਤੇ ਬਾਕੀ ਆਪਾਂ ਕੀ ਕਹਿ ਸਕਦੇ ਹਾਂ, ਰੱਬ ਦੇ ਹੱਥ ਹੁੰਦਾ ਜੋ ਹੀ ਹੋਣਾ। ਬਾਕੀ ਦੇਖੀ ਜਾਊਗਾ ਕਦੋਂ ਮੀਂਹ ਹਟਦਾ।